ਥੋਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ ਆ ਕੇਜਰੀਵਲ ਇਹਨਾਂ ਦਾ ਕੰਮ ਇੱਕੋ ਇੱਕਾ ਹੁਣ ਪਤਾ ਇਹਨਾਂ ਨੂੰ ਕੀ 1.5 ਸਾਲ ਬਾਅਦ ਇਹਨਾਂ ਨੂੰ ਛੱਤਰ ਪਹਿਣੇ ਆ ਜਮਾਨਤਾ ਜੱਤ ਹੋਣੀ ਆ ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਇਹਨਾਂ ਕੇਵੇਂ ਲੁੱਟ ਲਈਏ ਪੈਸਾ ਇਕੱਠਾ ਕਰ ਲਈਏ ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹੰਦੇ ਹੁਣ ਕਰ ਕੀ ਲਿਆ ਇਹਨਾਂ ਨੇ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਥੋੜੀ ਜ਼ਮੀਨਾਂ ਦੇ ਕਬਜ਼ੇ ਵਾਲੀ ਸਕੀਮ ਹੈ ਕੀ ਤੁਸੀਂ ਜਾਣਦੇ ਹੋ ਜਦੋਂ ਖਾਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ ਪੂਰੇ ਦੇਸ਼ ਦਾ ਐਕਟ ਬਣਿਆ ਸੀ ਕਿਉਂਕਿ ਪਹਿਲੇ ਕੀ ਹੁੰਦਾ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ ਕਰੀਬ ਦੀ ਜਾਇਦਾਦ ਹੈ ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ ਇੱਕ ਪਾਰਲੀਮੈਂਟ ਨੇ ਐਕਟ ਬਣਾਇਆ ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਅਕਵਾਇਰ ਕਰਨੀ ਹੈ ਸਭ ਤੋਂ ਪਹਿਲੇ এনवायरमेंट ਕਲੀਅਰੈਂਸ ਲੈਣੀ ਪੈਂਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਮਤਲਬ ਕਿ ਜੇ ਇਥੇ 10000 ਕਿਲਾ ਅਕਵਾਇਰ ਕੀਤਾ ਹੈ ਜਿਹੜੇ ਉੱਥੇ ਲੋਕ ਰਹਿੰਦੇ ਆ ਜਿਹੜੇ ਦਿਹਾੜੀ ਪੇਕ ਕਰਦੇ ਆ ਜਿਹੜੇ ਉੱਤੇ ਪਸ਼ੂ ਚਾਰਦੇ ਆ ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਆ ਨੁਕਸਾਨ ਕਰਦੇ ਉਹਨਾਂ ਦਾ ਕੀ ਅਸਰ ਹੋਊਗਾ ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਹੈ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ ਜਿਹੜੇ ਉੱਥੇ ਦਿਹਾੜੀ ਕਰਦੇ ਉਹਨਾਂ ਨੂੰ ਕਿੰਨਾ ਦਿੱਤਾ ਜਾਏ ਦਾ ਇੱਕ ਸਕੀਮ ਬਣੀ ਸੀ ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ ਉਹਨੂੰ 400 ਗੁਣਾ ਨਾ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ ਆ ਫੈਸਲਾ ਹੋਇਆ ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਐ ਅੱਜ ਸਰਕਾਰ ਪੰਜਾਬ ਪੰਜਾਬੀਆਂ ਦੀ ਨਹੀਂ ਐ ਅ ਤੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਆ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ ਆ ਜਿਹੜਾ ਸਸੋਨੀਆ ਉਹ ਚਾਰ ਮਹਿਕ ਮੈ ਉਹਨੂੰ ਦੇ ਦਿੱਤੇ ਇੱਕ ਜੈਨਾ ਦਿੱਲੀੋਂ ਚਾਰ ਮਹਿਕ ਮੈ ਉਹਨੂੰ ਦੇ ਦਿੱਤੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਆ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਦਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਆ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆਂ ਕਿ ਸਾਨੂੰ ਜੀ ਕੋਈ 500 ਕਿੱਲਾ ਲੁਧਿਆਣੇ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਐਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਜ ਪਾਈ ਬੈਠੇ ਐ ਕਰੋੜਾਂ ਰੁਪਏ ਲਈ ਬੈਠੇ ਐ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕ ਉਹਦੇ ਤਹਿ ਤਾਈ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐ ਉਹਦੇ ਕਹਿ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਟ ਪਹਿਲੇ ਉਹਦੇ ਚ ਇੱਕ ਦੋ ਕਲੋਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੋਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਕੀ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹਦਾ ਛੱਡਣਾ ਉਹਨੂੰ ਛੱਡ ਵੀ ਸਕਦੀ ਹੈ ਮਤਲਬ ਇਹ ਤਾਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਹਨੇ ਨਹੀਂ ਦਿੱਤੇ ਅਕਵਾਇਰ ਕਰ ਦਿਓ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੋਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਨਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ ਤੱਕ ਬਜ਼ਾਰ ਦੇ ਤਾਜ ਬਜ਼ਾਰ ਦੇ ਸਹੀ ਮਨਾਂ ਦਾ ਰਾਜ ਬੋਲ ਦਿਓ ਜਦੋਂ ਭਗਵੰਤ ਮਾਨ ਨੂੰ ਗਿਆ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਜਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਹੈ ਉਸ ਹਾਊਸਿੰਗ ਮਿਨਿਸਟਰ ਹੁੰਦਾ ਹੈ ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਹੈ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ এনवायरमेंट ਵਾਲੇ ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਦੀ ਕਮੇਟੀ ਦੇ ਹੁੰਦੇ ਮੈਂਬਰ ਉਹ ਦੇਖਦੇ ਆ ਲੈਣੀ ਹੈ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਹੈ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਦੇ ਇਹਨਾਂ ਨੇ ਧੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਫੈਕਟਰੀ ਰਹਿਣਾ ਉਹ ਕਹਿੰਦਾ ਜੀ ਮੈਨੂੰ ਚੀਫ ਫੈਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ ਉਹ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੋ ਹੀ ਐ ਤੇ ਹੁਣ ਇਹਨਾਂ ਨੇ ਕੀ ਕੀਤਾ ਚੀਫ ਮਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਐ ਉਹ ਨਾਮ ਵੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਨਰਾਕ ਕੁੰਦੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਐ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵਬ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾਦੀ ਜਿੰਨਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਹਨਾਂ ਤੋਂ ਘੁੱਗੀ ਮਾਰ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀ ਜਿਹਨਾਂ ਦੇਖਿਆ ਤੁਸੀਂ ਚੀਫ ਸੈਕਟਰੀ ਸਾਹਿਬ ਇੰਨਾ ਅੱਖਾਂ ਨਾ ਮੀਚ ਲੋ ਇੰਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ ਚ 12 ਘੰਟੇ ਤੇ 100 ਕਿਟ ਪਾ ਲੈਣੇ ਹੁ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਹੋਵੇ ਬਲੋਗੇ ਐਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅ fırsਰ ਨੂੰ ਜਿਸ ਰਾਤ ਚੱਲੇ ਹਾਂ ਤੁਸੀਂ ਉਹਦੇ ਨਤੀਜੇ ਦੇਖ ਲਿਓ